Sub division industrial area B ਦੇ ਪੁਲਿਸ ਸਟੇਸ਼ਨ ਡਿਵੀਜ਼ਨ ਛੇ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ, ਜਦੋਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ, ਸਨੈਚਿੰਗਸ, ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਪ੍ਰਾਈਮ ਦੋਸ਼ੀਆਂ ਨੂੰ ਅ, ਪੁਲਿਸ ਨੇ ਬੜੀ ਸਫਲਤਾਪੂਰਵਕ ਹਿਊਮਨ ਇੰਟੈਲੀਜੈਂਸ ਦੀ ਹੈਲਪ ਦੇ ਨਾਲ ਗ੍ਰਿਫਤਾਰ ਕਰਿਆ। ਇਹ ਅ, ਜਿਹੜੀ ਇਹਨਾਂ ਦੀ ਜੋ ਡਿਟੇਲਸ ਨੇ, ਉਹ ਇਸ ਪ੍ਰਕਾਰ ਨੇ। ਜਸਵੰਤ ਸਿੰਘ ਉਰਫ ਜੱਸਾ, ਸਨ of Shingara Singh, ਇਹ ਰਹਿਣ ਵਾਲਾ ਹੈਗਾ ਜਸਪਾਲ ਬਾਂਗਰ ਦਾ, ਇਹ ਹੁਣ ਲੋਹਾਰ ਨਗਰ ਰਹਿੰਦਾ ਹੈ। ਤੇ ਦੂਸਰਾ ਬੱਬੂ ਮਹਿਤਾ, ਸਨ of late Ashwani Kumar, ਗਲੀ ਨੰਬਰ ਇੱਕ, ਗੁਰਬਚਨ ਨਗਰ, ਪੁਲਿਸ ਸਟੇਸ਼ਨ ਡਾਬਾ। ਤੀਸਰਾ ਹੈਗਾ ਸਾਹਿਲ ਕੁਮਾਰ, ਸਨ of Sahil Yadav, ਅ, ਗਲੀ ਨੰਬਰ ਤਿੰਨ, ਗੁਰਬਚਨ ਨਗਰ। ਇਹ ਜਿਹੜੇ ਤਿੰਨ ਅਕਿਊਜ਼ਡ ਹੈਗੇ ਨੇ, ਇਹ ਅ, ਆਮ ਤੌਰ ਤੇ ਜਿਹੜਾ ਹੁਣ ਜੋ ਹੁਣ ਤੱਕ ਪੁੱਛਗਿੱਛ ਆਈ ਹੈ, ਇਹਨਾਂ ਦੇ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਵੀ ਰਾਹਗੀਰਾਂ ਨੂੰ ਲੁੱਟ ਲੈਣਾ, ਦਾਤ ਦੇ ਨਾਲ ਵਾਰ ਕਰਨਾ, ਮੋਟਰਸਾਈਕਲ ਦੇ ਉੱਤੇ ਅ, ਜੋ ਲੁੱਟਾਂ ਖੋਹਾਂ ਕਰਕੇ ਉੱਥੋਂ ਮੌਕੇ ਤੋਂ ਭਜਾ ਲੈਣਾ, ਬਾਈਕ ਬਾਈਕ ਆਪਣੀ ਭਜਾ ਲੈਣਾ। ਤੇ ਜਿਹੜੀ ਜਿਹੜੀ ਵਾਰਦਾਤ ਤੋਂ ਇਹ ਫੜੇ ਗਏ ਨੇ, ਉਹ ਵਾਰਦਾਤ ਇਹਨਾਂ ਨੇ ਕੀਤੀ ਸੀ ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਤਕਰੀਬਨ ਸ਼ਾਮ ਸਾਢੇ ਚਾਰ ਵਜੇ, ਜਦੋਂ ਇਹਨਾਂ ਨੇ ਦਵਿੰਦਰ ਚੌਧਰੀ ਨਾਮ ਦੇ ਇੱਕ ਬੰਦੇ ਤੋਂ, ਜਿਹਦੇ ਕੋਲੇ ਤੇਈ ਚੌਵੀ ਹਜ਼ਾਰ ਰੁਪਇਆ ਤਕਰੀਬਨ ਕੈਸ਼ ਸੀਗਾ, ਉਹਦੇ ਤੋਂ ਲੁੱਟ ਦੀ ਵਾਰਦਾਤ ਅੰਜਾਮ ਅ, ਨੂੰ ਅੰਜਾਮ ਦਿੱਤਾ ਤੇ ਤਕਰੀਬਨ ਪੰਜ ਹਜ਼ਾਰ ਰੁਪਇਆ ਉਹ ਖੋਹਣ ਦੇ ਵਿੱਚ ਉਹ ਤੋਂ ਅ, ਖੋਹ ਕੇ ਅ, ਉੱਥੋਂ ਨਿਕਲ ਗਏ। ਇਹ ਦਵਿੰਦਰ ਚੌਧਰੀ ਉਸ ਟਾਈਮ ਤੇ ਵੈਸਟਰਨ ਯੂਨੀਅਨ ਤੋਂ ਅ, ਆਪਣੇ ਓਨਰ ਦੀ ਐਕਟਿਵਾ ਲੈ ਕੇ ਉੱਥੋਂ ਵਾਪਸ ਆ ਰਿਹਾ ਸੀਗਾ ਪੈਸੇ ਕਢਵਾ ਕੇ, ਉੱਥੋਂ ਵਾਪਸੀ ਤੇ ਉਹਨਾਂ ਨਾਲ ਇਹ ਵਾਰਦਾਤ ਹੋਈ। ਇਹ ਅ, ਵੱਡੀ ਸਫਲਤਾ ਇਸ ਲਈ ਮੰਨੀ ਜਾਂਦੀ ਹੈ ਕਿਉਂਕਿ ਅ, ਇਹਨਾਂ ਦੇ ਕੋਲੋਂ ਸੱਤ ਵਾਰਦਾਤਾਂ ਜਿਹੜੀਆਂ ਹੈਗੀਆਂ ਨੇ, ਉਹ ਹੁਣ ਤੱਕ ਦੀ ਪੁੱਛਗਿੱਛ ਵਿੱਚ ਸਾਹਮਣੇ ਆਈਆਂ ਨੇ, ਜੋ ਮਾਰਚ ਤੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਇਹਨਾਂ ਨੇ ਇਸ ਤੋਂ ਇਲਾਵਾ ਸੱਤ ਵਾਰਦਾਤਾਂ ਹੋਰ ਕਰੀਆਂ ਨੇ, ਜਿਸ ਸੰਬੰਧੀ ਇਹਨਾਂ ਤੋਂ ਇਹਨਾਂ ਨੇ ਪੁੱਛਗਿੱਛ ਦੇ ਵਿੱਚ ਮੰਨਿਆ, ਕਿਸੇ ਦੇ ਵਿੱਚ ਸੱਤ ਹਜ਼ਾਰ ਰੁਪਏ, ਕਿਸੇ ਦੇ ਵਿੱਚ ਚਾਰ ਹਜ਼ਾਰ ਰੁਪਏ, ਕਿਸੇ ਦੇ ਵਿੱਚ ਮੋਬਾਈਲ, ਕਿਸੇ ਦੇ ਵਿੱਚ ਅ, ਇਹਨਾਂ ਨੇ ਅ, ਉਹ ਪਰਸ ਵਗੈਰਾ ਜਿਹੜੇ ਸਨੈਚ ਕੀਤੇ ਹੋਏ ਨੇ। ਤੇ ਇਹ ਅ, ਇਹਨਾਂ ਦੀ ਜਿਹੜੀ ਅਰੈਸਟ ਹੈਗੀ ਆ, ਉਹ ਛੇ ਤਰੀਕ ਨੂੰ ਅੱਜ ਸਵੇਰ ਰੇਲਵੇ ਫਾਟਕ ਦੇ ਨੇੜੇ ਚੇਤ ਸਿੰਘ ਨਗਰ ਵਿਖੇ ਇਹਨਾਂ ਦੀ arrest police station division ਛੇ ਦੀ ਟੀਮ ਵੱਲੋਂ ਕੀਤੀ ਗਈ ਹੈ। ਤੇ ਅ, ਅ, ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਦੀ ਪਾਲਣਾ।
हमारे चैनल को सब्सक्राइब करके आप सिर्फ एक दर्शक नहीं, बल्कि इस कम्युनिटी की पहल का हिस्सा बन जाते हैं। तो उस लाइक बटन को दबा दीजिए, सब्सक्राइब कीजिए और नोटिफिकेशन ऑन कर दीजिए, कभी भी कोई अपडेट मिस ना हो। और Crime Trackers twenty four x seven के साथ अपने कान जमीन से जोड़े रखिए। सुरक्षित रहिए, जानकारी रखिए और याद रखिए, किसी भी न्यूज अपडेट या एडवर्टाइजमेंट के लिए हमसे संपर्क करने में बिल्कुल न हिचकिचाएं। मिलकर आइए अपने मोहल्ले पर पैनी नजर रखें। अगले अपडेट में मिलते हैं।